ਬਣ ਗਈ, ਬਣ ਗਈ। ਲੈ ਹੁਣ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਣੇ ਘਰ ਕਾਫੀ ਟਾਈਮ ਤੋਂ ਕੰਮ ਚੱਲ ਰਿਹਾ ਨਿਊ ਘਰ ਦਾ, ਤੇ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਲੈਂਟਰ ਦੀ ਤਿਆਰੀ ਹੋ ਚੁੱਕੀ ਹੈ ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ, ਤੇ ਤੁਸੀਂ ਵਲੌਗ ਦੇ ਲਾਸਟ ਤੱਕ ਬਣੇ ਰਹੋ। ਹਾਂਜੀ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਰੀਏ ਥੱਲੇ ਨਾ ਗੱਟੀ ਲੱਗੀ ਹੋਈ ਆ। ਇਹ ਗੱਟੀ ਲਗਾਉਣੀ ਬਹੁਤ ਜ਼ਰੂਰੀ ਆ ਜਦੋਂ ਵੀ ਆਪਾਂ ਸਰੀਏ ਦਾ ਜਾਲ ਪਾਉਂਦੇ ਆ। ਇਸ ਨਾਲ ਜੋ ਸਰੀਏ ਦਾ ਜਾਲ ਆ, ਇਹ ਨੀਚੇ ਨਹੀਂ ਬੈਠ। ਤੇ ਇਹ ਤੁਸੀਂ ਬਿਜਲੀ ਫਿਟਿੰਗ ਦੀਆਂ ਪਾਈਪਾਂ ਦੇਖ ਸਕਦੇ ਹੋ, ਮੱਕੜੀ ਦੇ ਜਾੜੇ ਵਾਂਗੂ ਬਣਾਈਆਂ ਹੋਈਆਂ ਵਾ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਭ ਦੇਖ ਰਹੇ ਨੇ ਔਰ ਕਿਵੇਂ ਲੈਂਟਰ ਦੀ ਤਿਆਰੀ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਇਹ ਆਪਾਂ ਪਾਈਪ ਰਾਹੀਂ ਲੈਂਟਰ ਪਵਾ ਰਹੇ ਹਾਂ, ਜੋ ਕਿ ਗੱਡੀ ਵਿੱਚ ਸਾਰਾ ਮਟੀਰੀਅਲ ਰੈਡੀ ਹੋ ਕੇ ਆਉਂਦਾ ਵਾ, ਤੇ ਉਹ ਕਿ ਗੱਡੀ ਆਉਂਦੀ ਆ, ਗੱਡੀ 'ਚ ਹੀ ਸਾਰਾ ਉਹ ਹੋ ਜਾਂਦਾ ਵਾ, ਤੇ ਇਹਦੇ ਨਾਲ ਟਾਈਮ ਵੀ ਬਹੁਤ ਘੱਟ ਲੱਗਦਾ ਵਾ। ਤੇ ਪਾਈਪ ਰਾਹੀਂ ਸਾਰਾ ਮਟੀਰੀਅਲ ਆਉਂਦਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਬਹੁਤ ਟਾਈਮ ਦਾ ਸੁਪਨਾ ਸੀ, ਬਚਪਨ ਤੋਂ ਹੀ ਲਾ ਲਓ ਤੁਸੀਂ, ਸੋਚਦੇ ਹੁੰਦੇ ਸੀ ਕਿ ਆਪਾਂ ਵੀ ਲੈਂਟਰ ਵਾਲਾ ਘਰ ਬਣਾਵਾਂਗੇ, ਕਿਉਂਕਿ ਸਾਡੇ ਆਲੇ ਦੁਆਲੇ ਨਾ ਸਾਰਿਆਂ ਦੇ ਲੈਂਟਰ ਵਾਲੇ ਘਰ ਪੈ ਚੁੱਕੇ ਸੀ, ਤੇ ਅਸੀਂ ਵੀ ਸੋਚਦੇ ਹੁੰਦੇ ਸੀ ਕਿ ਸਾਡਾ ਵੀ ਕਦੇ ਲੈਂਟਰ ਵਾਲਾ ਘਰ ਪਊਗਾ। ਤੇ ਬਸ ਰੱਬ 'ਤੇ ਇਹੀ ਉਮੀਦ ਰੱਖੀ ਸੀ ਕਿ ਆਪਣਾ ਜਦੋਂ ਘਰ ਬਣੂਗਾ ਵੀ ਸਾਰਿਆਂ ਤੋਂ ਬੈਸਟ ਬਣੂਗਾ। ਬਸ ਰੱਬ 'ਤੇ ਭਰੋਸਾ ਤੇ ਵਿਸ਼ਵਾਸ ਸੀ। ਤੇ ਹੁਣ ਰੱਬ ਦੀ ਕਿਰਪਾ ਨਾਲ ਦੇਖੋ, ਅੱਜ ਇਹ ਦਿਨ ਆ ਗਿਆ ਕਿ ਆਪਾਂ ਵੀ ਹੁਣ ਲੈਂਟਰ ਵਾਲਾ ਘਰ ਪਾ ਰਹੇ ਹਾਂ ਤੇ ਬਹੁਤ ਹੀ ਵਧੀਆ ਤਰੀਕੇ, ਮਾਡਰਨ ਤਰੀਕੇ ਨਾਲ ਬਣਾ ਰਹੇ ਹਾਂ, ਤੇ ਵਾਹਿਗੁਰੂ ਜੀ ਦੀ ਕਿਰਪਾ ਹੋਈ ਆ।
ਮਿਸਤਰੀ ਤੁਹਾਡਾ ਆਪਣਾ?
ਹਾਂਜੀ।
ਪੱਟੀ ਮਾਰਦਾ?
ਹਾਂ, ਮਿਸਤਰੀ ਨੇ ਠੇਕਾ ਦਿੱਤਾ ਪੂਰਾ। ਪੂਰਾ ਕਰ ਕਰਾ ਕੇ, ਜਾਣੀ ਕਿ 2 ਲੱਖ ਦਾ ਠੇਕਾ ਮਿਸਤਰੀ ਦਾ, ਸਾਰਾ ਰੈਡੀ ਕਰਕੇ ਦੇਣਾ ਹਾਂ।
ਮਿਸਤਰੀ ਨੇ। ਪਲਸਤਰ ਵੀ ਪਵਾ ਕੇ ਦੇਣਾ ਸਭ ਕੁਛ।
ਹਾਂ, ਥੱਲੇ ਪਲਸਤਰ ਪਾ ਕੇ ਦੇਣਾ। ਇੱਕ ਪਲਸਤਰ ਹੁੰਦਾ ਉੱਪਰਲਾ ਜਾਂ ਥੱਲੇ ਵਾਲਾ। ਹਾਂ। ਬਾਕੀ ਸਮਾਨ ਸਮੂਨ ਆਪਾਂ ਲਿਆ ਕੇ ਦੇਣਾ ਸਾਰਾ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਇੱਕ ਮਟੀਰੀਅਲ ਵਾਲੀ ਗੱਡੀ ਖਾਲੀ ਹੋ ਚੁੱਕੀ ਆ ਤੇ ਇਹ ਹੁਣ ਖਾਲੀ ਹੋ ਕੇ ਵਾਪਸ ਜਾ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਕ ਹੋਰ ਗੱਡੀ ਮੰਗਵਾਈ ਆ, ਉਹ ਆਊਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਗਲੀ ਵਿੱਚੋਂ ਨਿਕਾਲ ਰਹੇ ਹਾਂ। ਤੇ ਦੋਸਤੋ, ਇਹ ਗਲੀ 'ਚ ਲਿਆਉਣੀ ਬਹੁਤ ਹੀ ਮੁਸ਼ਕਲ ਸੀ।
ਧਿਆਨ ਨਾਲ, ਧਿਆਨ ਨਾਲ।
ਉਹ ਦੋਸਤੋ, ਤੁਸੀਂ ਪਿੱਛੇ ਮਸ਼ੀਨ ਦੇਖ ਸਕਦੇ ਹੋ ਜੋ ਸੀਮੈਂਟ ਵਗੈਰਾ ਉੱਪਰ ਪਾਈਪ ਰਾਹੀਂ ਲੈ ਕੇ ਜਾਂਦੀ ਹੈ ਤੇ ਹੁਣ ਗੱਡੀ ਇਹ ਵਾਪਸ ਜਾ ਰਹੀ ਹੈ। ਇਹ ਤੁਸੀਂ ਮੇਰੇ ਪਿੱਛੇ ਗੱਡੀ ਦੇਖ ਸਕਦੇ ਹੋ। ਇਹ ਦੋਸਤੋ ਆਪਣੇ ਪਿੰਡ ਦਾ ਵਿਊ ਆ ਜਾਂਦਾ ਵਾ। ਇਹ ਤੁਸੀਂ ਗੱਡੀ ਦੇਖ ਸਕਦੇ ਹੋ ਪਹਿਲਾਂ ਵਾਲੀ ਤੇ ਆਹ ਨਿਊ ਗੱਡੀ ਦੇਖ ਸਕਦੇ ਹੋ।
ਇਹ ਦੋਸਤੋ, ਹੁਣ ਆਪਾਂ ਬੈਕ ਕਰਕੇ ਇਹ ਜੋ ਗੱਡੀ ਆ, ਬੈਕ ਕਰਕੇ ਪਿੱਛੇ ਨੂੰ ਰੱਖਾਂਗੇ। ਤੇ ਇੱਕ ਗੱਡੀ ਆਪਣੀ ਖਾਲੀ ਹੋ ਚੁੱਕੀ ਆ। ਤੇ ਇਹ ਪੂਰਾ ਆਪਣੇ ਪਿੰਡ ਦਾ ਵਿਊ ਆ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਗੱਡੀ ਆਪਾਂ ਬੈਕ ਲੈ ਕੇ ਜਾਵਾਂਗੇ। ਤੇ ਇੱਧਰ ਆਪਣੇ ਗੁਰਦੁਆਰਾ ਸਾਹਿਬ ਆ ਜਾਂਦਾ ਵਾ ਪਿੰਡ ਦਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਤੁਸੀਂ ਮਸ਼ੀਨ ਦੇਖ ਸਕਦੇ ਹੋ ਜੋ ਆਪਾਂ ਗਲੀ ਰਾਹੀਂ ਲਾਈ ਸੀ ਤੇ ਪੈਪ ਰਾਹੀਂ ਸੀਮੈਂਟ ਇਸ ਦੇ ਉੱਪਰ ਜਾਂਦਾ ਵਾ।
ਰੁਕਵਾ ਦਿਓ ਤਿਵਾਰੀ 2 ਮਿੰਟ। ਪਾਣੀ ਪਿਲਾ ਹਟਾ ਯਾਰ।
ਵਲੋਗ 'ਚ।